ਇੱਕ ਕਾਤਲ ਕੁੜੀ ਦਾ ਅਪਹਰਨ ਕਰਦਾ ਹੈ, ਉਸ ਦੀ ਕੁੱਟਮਾਰ ਕਰਦਾ ਹੈ। ਕੁੱਟਮਾਰ ਕਰਨ ਤੋਂ ਬਾਅਦ ਉਸ ਦੇ ਨਾਲ ਡਰਾ ਕੇ ਬਲਾਤਕਾਰ ਕਰਦਾ ਹੈ ਤੇ ਫਿਰ ਗਲ ਘੁੱਟ ਕੇ ਉਸ ਦਾ ਕਤਲ ਕਰ ਦਿੰਦਾ ਹੈ। ਉੱਥੋਂ ਚਲਿਆ ਜਾਂਦਾ ਹੈ। 2 ਘੰਟਿਆਂ ਬਾਅਦ ਫਿਰ ਵਾਪਸ ਆਉਂਦਾ ਹੈ ਤੇ ਫਿਰ ਉਸ ਕੁੜੀ ਦੀ ਲਾਸ਼ ਦੇ ਨਾਲ ਦੁਬਾਰਾ ਤੋਂ ਬਲਾਤਕਾਰ ਕਰਦਾ ਹੈ, ਫਿਰ ਚਲਿਆ ਜਾਂਦਾ ਹੈ ਤੇ ਤੀਸਰੀ ਵਾਰ ਫਿਰ ਵਾਪਸ ਆਉਂਦਾ ਹੈ ਤੇ ਉਸ ਲਾਸ਼ ਦੇ ਨਾਲ ਫਿਰ ਦੁਸ਼ਕਰਮ ਕਰਨ ਲੱਗਦਾ ਹੈ। ਤਾਂ ਉਸ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਕੋਈ ਆ ਗਿਆ, ਉਸ ਨੂੰ ਕਿਸੇ ਨੇ ਦੇਖ ਲਿਆ, ਤਾਂ ਉਹ ਉੱਥੋਂ ਭੱਜ ਜਾਂਦਾ ਹੈ, ਪਰ ਆਪਣੀ ਟੀ-ਸ਼ਰਟ ਤੇ ਬੈਗ ਉੱਥੇ ਹੀ ਛੱਡ ਜਾਂਦਾ ਹੈ, ਕਿਉਂਕਿ ਉਸ ਨੂੰ ਲੱਗ ਰਿਹਾ ਸੀ ਕਿ ਹੁਣ ਮੈਂ ਫੜਿਆ ਜਾਵਾਂਗਾ। ਤੇ ਫਿਰ police ਆਉਂਦੀ ਹੈ। police ਮੌਕੇ ਤੇ ਜੋ ਟੀ-ਸ਼ਰਟ ਤੇ ਬੈਗ ਹੁੰਦਾ ਹੈ ਉਸ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ police ਦੇ ਸਾਹਮਣੇ ਵੱਡਾ ਸਵਾਲ ਇਹ ਸੀ ਕਿ ਇਹ ਕਿਸ ਨੇ ਕੀਤਾ। 400-500 ਬੰਦੇ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਤਕਰੀਬਨ 2000 cctv ਕੈਮਰੇ ਦੇਖੇ ਜਾਂਦੇ ਨੇ। ਆਖਰ ਇਹ ਕਾਤਲ police ਦੇ ਹੱਥ ਆ ਜਾਂਦਾ ਹੈ ਤੇ ਜਦੋਂ ਫਿਰ police ਇਸ ਤੋਂ ਪੁੱਛਗਿੱਛ ਕਰਦੀ ਹੈ ਤਾਂ police ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਜੋ ਇਹ ਕਾਤਲ ਸੀ ਇਹ ਕੋਈ ਛੋਟਾ-ਮੋਟਾ ਕਾਤਲ ਨਹੀਂ ਸੀ, ਇਹ ਇੱਕ Serial killer ਸੀ ਜਿਸ ਨੇ ਇੱਕ ਰਾਜ ਦੇ ਵਿੱਚ ਨਹੀਂ ਕਈ ਰਾਜਾਂ ਦੇ ਵਿੱਚ ਕਤਲ ਕੀਤੇ ਸੀ, ਬਲਾਤਕਾਰ ਕੀਤੇ ਸੀ, ਲੁੱਟਾਂ ਖੋਹਾਂ ਕੀਤੀਆਂ ਸੀ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਗੁਜਰਾਤ ਦਾ ਜ਼ਿਲ੍ਹਾ ਬਲਸੜ, ਇਸ ਦਾ ਥਾਣਾ ਪਾਰਡੀ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਮੋਤੀਵਾੜਾ। ਇੱਥੇ ਇੱਕ ਗਰੀਬ ਪਰਿਵਾਰ ਰਹਿੰਦਾ ਸੀ। ਉਸ ਦੀ ਇੱਕ ਲੜਕੀ 19 ਸਾਲਾ ਜੋ ਕਿ BCom second year ਦੇ ਵਿੱਚ ਪੜ੍ਹਦੀ ਸੀ। ਗੱਲ ਹੈ 14 ਨਵੰਬਰ 2024 ਦੀ। ਦੁਪਹਿਰ ਵੇਲੇ ਉਹ ਟਿਊਸ਼ਨ ਤੇ ਜਾਂਦੀ ਹੈ, ਪਰ ਉਸ ਤੋਂ ਬਾਅਦ ਉਹ ਵਾਪਸ ਨਹੀਂ ਆਉਂਦੀ। ਹੁਣ ਪਰਿਵਾਰ ਵਾਲਿਆਂ ਨੂੰ ਉਸ ਦਾ ਫਿਕਰ ਹੁੰਦਾ ਹੈ, ਉਸ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਕੁੜੀ ਦਾ ਕਿਤੇ ਵੀ ਕੋਈ ਪਤਾ ਨਹੀਂ ਲੱਗਦਾ। ਇਹ ਕੁੜੀ 19 ਸਾਲਾਂ ਸੀ। ਹੁਣ ਪਰਿਵਾਰ ਵਾਲੇ ਬੜੇ ਚਿੰਤਤ ਹੁੰਦੇ ਨੇ। ਫੋਨ ਕੀਤਾ ਜਾਂਦਾ ਹੈ, ਫੋਨ ਬੰਦ ਆ ਰਿਹਾ ਸੀ। ਉਸ ਤੋਂ ਬਾਅਦ ਪਰਿਵਾਰ ਵਾਲੇ police ਥਾਣੇ ਦੇ ਵਿੱਚ ਜਾਂਦੇ ਨੇ ਤੇ ਇਤਲਾਹ ਕਰਦੇ ਨੇ ਕਿ ਸਾਡੀ 19 ਸਾਲਾ ਬੇਟੀ ਜੋ ਟਿਊਸ਼ਨ ਪੜ੍ਹਨ ਗਈ ਸੀ ਵਾਪਸ ਨਹੀਂ ਆਈ। police ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੀ ਹੈ। ਹੁਣ ਪੁੱਛਗਿੱਛ ਕੀਤੀ ਜਾਂਦੀ ਹੈ, ਛਾਣਬੀਣ ਕੀਤੀ ਜਾਂਦੀ ਹੈ ਤੇ ਆਖਰ cctv ਕੈਮਰੇ ਵੀ ਦੇਖੇ ਜਾਂਦੇ ਨੇ। railway station ਦੇ ਕੋਲ ਵਾਲਾ cctv camera ਦੇਖਿਆ ਜਾਂਦਾ ਹੈ ਤਾਂ ਉਸ ਵਿੱਚ ਉਹ ਕੁੜੀ ਨਜ਼ਰ ਆਉਂਦੀ ਆ ਘਰ ਨੂੰ ਵਾਪਸ ਆਉਂਦੀ, ਪਰ ਉਹ ਕੁੜੀ ਘਰੇ ਨਹੀਂ ਪਹੁੰਚੀ ਸੀ। ਹੁਣ police ਉਸ ਰਸਤੇ ਤੇ ਤਲਾਸ਼ ਕਰਦੀ ਹੈ ਤਾਂ ਆਖਰ ਇੱਕ ਅੰਬਵਾੜਾ ਇਲਾਕਾ ਹੁੰਦਾ ਹੈ, ਉੱਥੇ ਉਸ ਕੁੜੀ ਦੀ ਲਾਸ਼ ਮਿਲਦੀ ਹੈ ਅੰਬਾਂ ਦੇ ਬਾਗ ਕੋਲ। ਹੁਣ ਉਸ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿੱਤਾ ਜਾਂਦਾ ਹੈ ਤੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਉੱਥੇ ਜਾਂਚ ਪੜਤਾਲ ਕੀਤੀ ਜਾਂਦੀ ਹੈ, ਆਸੇ-ਪਾਸੇ ਦੇਖਿਆ ਜਾਂਦਾ ਕਿ ਕੋਈ ਸਬੂਤ ਮਿਲ ਜਾਵੇ, ਤਾਂ ਉਸ ਜਗ੍ਹਾ ਤੋਂ police ਨੂੰ ਇੱਕ ਟੀ-ਸ਼ਰਟ ਤੇ ਇੱਕ ਬੈਗ ਮਿਲਦਾ ਹੈ। ਹੁਣ police ਇਸ ਟੀ-ਸ਼ਰਟ ਤੇ ਇਸ ਬੈਗ ਦੇ ਸਹਾਰੇ ਉਸ ਬੰਦੇ ਤੱਕ ਪਹੁੰਚਣਾ ਚਾਹੁੰਦੀ ਸੀ ਜਿਸ ਨੇ ਇਹ ਕੁਕਰਮ ਕੀਤਾ ਸੀ, ਜਿਸ ਨੇ ਇਹ ਕਤਲ ਕੀਤਾ ਸੀ। ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤੇ ਰਿਪੋਰਟ ਦੇ ਵਿੱਚ ਇਹ ਆਉਂਦਾ ਹੈ ਕਿ ਜੋ ਕੁੜੀ ਸੀ ਉਸ ਦੇ ਨਾਲ ਮਰਨ ਤੋਂ ਪਹਿਲਾਂ ਤੇ ਮਰਨ ਤੋਂ ਬਾਅਦ ਵੀ ਬਲਾਤਕਾਰ ਕੀਤਾ ਗਿਆ ਸੀ, ਯਾਨੀ ਕਈ ਵਾਰ ਉਸ ਦੇ ਨਾਲ ਬਲਾਤਕਾਰ ਕੀਤਾ ਗਿਆ ਸੀ। ਹੁਣ police ਲੋਕਾਂ ਤੋਂ ਪੁੱਛਗਿੱਛ ਕਰਦੀ ਹੈ, ਤਕਰੀਬਨ 400-500 ਬੰਦੇ ਨੂੰ ਉਹ ਟੀ-ਸ਼ਰਟ ਬੈਗ ਦਿਖਾਇਆ ਜਾਂਦਾ ਕਿ ਕਿਸੇ ਨੇ ਉਹ ਟੀ-ਸ਼ਰਟ ਕਿਸੇ ਦੇ ਪਾਈ ਦੇਖੀ ਹੋਵੇ ਜਾਂ ਉਹ ਬੈਗ ਦੀ ਕਿਸੇ ਨੂੰ ਪਹਿਚਾਣ ਹੋਵੇ, ਪਰ ਕਿਸੇ ਨੂੰ ਵੀ ਉਹ ਚੀਜ਼ ਦੀ ਪਹਿਚਾਣ ਨਹੀਂ ਸੀ। cctv ਕੈਮਰੇ ਦੇਖੇ ਜਾਂਦੇ ਨੇ ਤਾਂ ਕੈਮਰਿਆਂ ਦੇ ਵਿੱਚ ਇੱਕ ਫੁਟੇਜ ਦੇ ਵਿੱਚ ਇੱਕ ਬੰਦਾ ਆਉਂਦਾ ਜਿਸ ਦੇ ਇਹ ਟੀ-ਸ਼ਰਟ ਪਾਈ ਹੁੰਦੀ ਹੈ ਤੇ ਜਿਸ ਨੇ ਇਹ ਬੈਗ ਚੱਕਿਆ ਹੁੰਦਾ। ਹੁਣ ਉਹ ਫੁਟੇਜ ਕੱਢੀ ਜਾਂਦੀ ਹੈ, ਉਸ ਵਿੱਚੋਂ ਫੋਟੋ ਕੱਢ ਕੇ ਆਸੇ-ਪਾਸੇ ਦੇ ਲੋਕਾਂ ਤੋਂ ਪੁੱਛਿਆ ਜਾਂਦਾ ਹੈ, ਪਰ ਕੋਈ ਵੀ ਇਸ ਬੰਦੇ ਨੂੰ ਨਹੀਂ ਜਾਣਦਾ ਸੀ। police ਹੈਰਾਨ ਹੋ ਜਾਂਦੀ ਹੈ ਕਿ ਆਖਰ ਇਹ ਬੰਦਾ ਕੌਣ ਹੈ ਜੋ ਇੱਥੇ ਆ ਕੇ ਐਡਾ ਵੱਡਾ ਕਾਂਡ ਕਰ ਜਾਂਦਾ ਹੈ ਤੇ ਉਸ ਨੂੰ ਕੋਈ ਜਾਣਦਾ ਵੀ ਨਹੀਂ। police ਆਪਣੀ ਜਾਂਚ ਜਾਰੀ ਰੱਖਦੀ ਹੈ ਤੇ ਆਖਰ police ਨੂੰ ਸਫਲਤਾ ਮਿਲਦੀ ਹੈ। police ਨੂੰ ਪਤਾ ਲੱਗਦਾ ਹੈ ਕਿ ਜੋ ਇਹ ਬੰਦਾ ਹਰਿਆਣੇ ਦੇ Rohtak ਦੇ ਪਿੰਡ ਮੋਖਰਾ ਦਾ ਰਹਿਣ ਵਾਲਾ ਤੇ ਇਸ ਦਾ ਨਾਂ ਰਾਹੁਲ ਜਾਟ ਹੈ। police ਰਾਹੁਲ ਜਾਟ ਦੇ ਘਰ ਪਹੁੰਚਦੀ ਹੈ, ਪਰ ਉੱਥੇ ਰਾਹੁਲ ਜਾਟ ਨਹੀਂ ਮਿਲਦਾ। ਲੋਕਾਂ ਤੋਂ ਪੁੱਛਗਿੱਛ ਕਰਦੀ ਆ ਤਾਂ ਲੋਕ ਦੱਸਦੇ ਨੇ ਕਿ ਜੋ ਇਹ ਰਾਹੁਲ ਜਾਟ ਹੈ, ਇਹ ਤਾਂ ਪੰਜਵੀਂ ਕਲਾਸ ਤੋਂ ਹੀ ਚੋਰੀਆਂ ਕਰਦਾ ਹੈ। ਇਹ ਬੱਚਿਆਂ ਦਾ ਸਾਈਕਲ ਚੱਕ ਲੈਂਦਾ ਸੀ, ਕਿਸੇ ਦੁਕਾਨ ਤੋਂ ਚੋਰੀ ਕਰ ਲੈਣੀ, ਜਾਣੀ ਇਹ ਨੂੰ ਚੋਰੀ ਦੀ ਆਦਤ ਪੈ ਗਈ ਸੀ। ਉਸ ਤੋਂ ਬਾਅਦ ਇਹ ਟਰੱਕਾਂ ਦੇ ਵਿੱਚੋਂ ਵੀ ਸਮਾਨ ਚੋਰੀ ਕਰਨ ਲੱਗ ਗਿਆ ਸੀ। ਇਸ ਵਜ੍ਹਾ ਦੇ ਕਾਰਨ ਹੀ ਜੋ ਰਾਹੁਲ ਜਾਟ ਦਾ ਪਰਿਵਾਰ ਸੀ, ਉਹਨਾਂ ਨੇ ਇਸ ਨੂੰ ਘਰੋਂ ਬੇਦਖਲ ਕਰ ਦਿੱਤਾ ਸੀ। ਤੇ police ਨੂੰ ਇਹ ਵੀ ਪਤਾ ਲੱਗਦਾ ਕਿ ਇਹ ਜੋ ਰਾਹੁਲ ਜਾਟ ਹੈ, ਇਹ ਵਿਕਲਾਂਗ ਹੈ ਤੇ ਇਸ ਦੇ ਫੋਨ ਨੰਬਰ ਦਾ ਵੀ police ਨੂੰ ਪਤਾ ਲੱਗਦਾ ਹੈ। ਹੁਣ police ਇਸ ਦੇ ਫੋਨ ਨੰਬਰ ਦੀ ਲੋਕੇਸ਼ਨ ਚੈੱਕ ਕਰਦੀ ਹੈ ਤਾਂ ਜੋ ਲੋਕੇਸ਼ਨ ਹੁੰਦੀ ਹੈ ਉਹ ਆਉਂਦੀ ਹੈ ਪੱਛਮੀ ਬੰਗਾਲ ਦੀ।
police ਹੁਣ ਇਸ ਦੀ ਲੋਕੇਸ਼ਨ ਤੇ ਪਹੁੰਚਦੀ ਹੈ ਤੇ ਆਖਰ ਰਾਹੁਲ ਜਾਟ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਇਸ ਤੋਂ ਹੁਣ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜੋ ਰਾਹੁਲ ਜਾਟ ਖੁਲਾਸੇ ਕਰਦਾ ਹੈ, ਉਸ ਨੂੰ ਸੁਣ ਕੇ ਤਾਂ police ਵਾਲਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਇਹ ਬੰਦਾ ਇੰਨਾ ਖੁੰਖਾਰ ਕਿਵੇਂ ਹੋ ਸਕਦਾ, ਇੱਕ ਵਿਕਲਾਂਗ ਬੰਦਾ ਐਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਕਿਵੇਂ ਦੇ ਸਕਦਾ ਹੈ। ਇਹ ਦੱਸਦਾ ਕਿ ਵਿਕਲਾਂਗ ਹੋਣ ਕਰਕੇ ਮੈਂ ਰੇਲ ਗੱਡੀ ਦਾ ਪਾਸ ਬਣਵਾਇਆ ਹੋਇਆ ਸੀ, ਜਿਸ ਕਰਕੇ ਇਸ ਦੀ ਟਿਕਟ ਨਹੀਂ ਲੱਗਦੀ ਸੀ ਤੇ ਇਹ ਹਮੇਸ਼ਾ ਰੇਲ ਗੱਡੀ ਦੇ ਵਿੱਚ ਸਫ਼ਰ ਕਰਦਾ ਰਹਿੰਦਾ ਸੀ, ਅਲੱਗ-ਅਲੱਗ ਰਾਜਾਂ ਦੇ ਵਿੱਚ ਘੁੰਮਦਾ ਰਹਿੰਦਾ ਸੀ। ਇਸ ਨੇ ਦੱਸਿਆ ਕਿ ਤੇਲੰਗਾਨਾ ਦੇ ਸਿਕੰਦਰਾਬਾਦ railway station ਕੋਲ ਇਸ ਨੇ ਇੱਕ ਔਰਤ ਦਾ ਗਲ ਘੁੱਟ ਕੇ ਉਸ ਦੀ ਹੱਤਿਆ ਕਰ ਦਿੱਤੀ ਸੀ, ਜੋ ਕਿ ਕਰਨਾਟਕਾ ਦੀ ਰਹਿਣ ਵਾਲੀ ਸੀ, ਜਿਸ ਦਾ ਨਾਂ ਰਾਮ ਨੰਮਾ ਸੀ। ਇਹ ਜੋ ਹੱਤਿਆ ਇਸ ਨੇ ਕੀਤੀ ਸੀ, 19 ਨਵੰਬਰ 2024 ਨੂੰ ਕੀਤੀ ਸੀ। ਇਹ ਅੱਗੇ ਦੱਸਦਾ ਹੈ ਕਿ ਹਾਵੜਾ railway station ਤੇ ਕਟਿਹਾਰ ਗੱਡੀ ਦੇ ਵਿਕਲਾਂਗ ਡੱਬੇ ਦੇ ਵਿੱਚ ਇਸ ਨੇ ਇੱਕ ਤਬਲਾ ਵਾਦਕ, ਜਿਸ ਦਾ ਨਾਂ ਸੁਮਿਤ ਚਟਰਜੀ ਸੀ, ਉਸ ਨੂੰ ਚਾਕੂ ਮਾਰ ਕੇ ਉਸ ਦੀ ਹੱਤਿਆ ਕੀਤੀ ਸੀ। ਤੇ ਅੱਗੇ ਦੱਸਦਾ ਹੈ ਕਿ ਅਕਤੂਬਰ ਵਿੱਚ ਕਰਨਾਟਕਾ ਦੇ ਮੁਲਕੀ ਦੀ ਵੀ ਇੱਕ ਟ੍ਰੇਨ ਦੇ ਵਿੱਚ ਇਸ ਵਿਕਲਾਂਗ ਡੱਬੇ ਦੇ ਵਿੱਚ ਇੱਕ ਔਰਤ ਦੀ ਹੱਤਿਆ ਕੀਤੀ ਸੀ ਤੇ ਉਸ ਨਾਲ ਬਲਾਤਕਾਰ ਕੀਤਾ ਸੀ। ਉਸ ਦੀ ਵੀ ਲਾਸ਼ police ਨੂੰ ਮਿਲਦੀ ਹੈ। ਇਹ ਸਾਰੀਆਂ ਲਾਸ਼ਾਂ police ਨੂੰ ਮਿਲਦੀਆਂ ਨੇ ਤੇ police ਇਸ ਗੱਲ ਨੂੰ ਪੁਖਤਾ ਇਸ ਕਰਕੇ ਕਰ ਦਿੰਦੀ ਹੈ ਕਿਉਂਕਿ ਉਹਨਾਂ ਜਗ੍ਹਾ ਤੇ cctv ਕੈਮਰਿਆਂ ਦੇ ਵਿੱਚ ਇਸ ਰਾਹੁਲ ਜਾਟ ਨੂੰ ਦੇਖਿਆ ਗਿਆ ਸੀ। ਹੁਣ ਇਹ ਬਾਲਸਾੜ ਵਾਲੀ ਘਟਨਾ ਦੀ ਗੱਲ ਕਰਦਾ। ਇਹ ਦੱਸਦਾ ਕਿ ਮੈਂ ਪਹਿਲਾਂ ਇਸ 19 ਸਾਲਾ ਕੁੜੀ ਦਾ, ਜੋ ਕਿ BCom second year ਦੀ ਸਟੂਡੈਂਟ ਸੀ, ਇਹ ਉਸ ਦਾ ਅਪਹਰਨ ਕਰਦਾ ਹੈ। ਉਸ ਤੋਂ ਬਾਅਦ ਇਹ ਉਸ ਨੂੰ ਅੰਬਾਂ ਦੇ ਬਾਗ ਕੋਲ ਲੈ ਜਾਂਦਾ ਹੈ, ਉੱਥੇ ਉਸ ਦੀ ਕੁੱਟਮਾਰ ਕਰਦਾ ਹੈ। ਕੁੱਟਮਾਰ ਕਰਨ ਤੋਂ ਬਾਅਦ ਡਰਾ ਕੇ ਉਸ ਨਾਲ ਬਲਾਤਕਾਰ ਕਰਦਾ ਹੈ। ਫਿਰ ਉਸ ਦਾ ਗਲ ਘੁੱਟ ਦਿੰਦਾ ਹੈ। ਗਲ ਘੁੱਟਣ ਤੋਂ ਬਾਅਦ ਇਹ ਉੱਥੋਂ ਚਲਿਆ ਜਾਂਦਾ ਹੈ, ਪਰ ਇਸ ਹੈਵਾਨ ਦੀ ਹਜੇ ਹਬਸ ਨਹੀਂ ਬੁਝੀ ਸੀ ਤੇ ਇਹ 2 ਘੰਟਿਆਂ ਬਾਅਦ ਫੇਰ ਆਉਂਦਾ ਹੈ। ਇਹ ਉਸ ਕੁੜੀ ਦੇ ਨਾਲ, ਮਰੀ ਪਈ ਕੁੜੀ ਦੇ ਨਾਲ ਫੇਰ ਬਲਾਤਕਾਰ ਕਰਦਾ ਹੈ, ਫੇਰ ਚਲਿਆ ਜਾਂਦਾ ਹੈ ਤੇ ਤੀਸਰੀ ਵਾਰ ਇਹ ਫੇਰ ਆਉਂਦਾ ਹੈ। ਤੇ ਜਦੋਂ ਇਹ ਤੀਸਰੀ ਵਾਰ ਬਲਾਤਕਾਰ ਕਰ ਰਿਹਾ ਸੀ ਤਾਂ ਇਸ ਨੂੰ ਲੱਗਦਾ ਕਿ ਕਿਸੇ ਨੇ ਇਸ ਨੂੰ ਦੇਖ ਲਿਆ, ਇਹ ਡਰ ਗਿਆ। ਡਰਨ ਤੋਂ ਬਾਅਦ ਇਹ ਆਪਣੀ ਟੀ-ਸ਼ਰਟ ਤੇ ਆਪਣਾ ਬੈਗ ਛੱਡ ਕੇ ਉੱਥੋਂ ਭੱਜ ਜਾਂਦਾ ਹੈ। ਤੇ ਫਿਰ ਜਦੋਂ police ਨੂੰ ਇਸ ਦੀ ਟੀ-ਸ਼ਰਟ ਤੇ ਬੈਗ ਮਿਲਦਾ ਹੈ ਤਾਂ ਉਸ ਤੋਂ ਇਸ ਦੀ ਪਹਿਚਾਣ ਹੁੰਦੀ ਹੈ ਤੇ ਇਹ police ਦੀ ਗ੍ਰਿਫਤ ਦੇ ਵਿੱਚ ਹੁੰਦਾ ਹੈ। ਤੇ police ਨੂੰ ਯਕੀਨ ਨਹੀਂ ਸੀ ਕਿ ਇਹ ਬੰਦਾ ਇੱਕ Serial killer ਨਿਕਲੇਗਾ, ਜੋ ਕਿ ਇੱਕ ਵਿਕਲਾਂਗ ਹੈ। police ਨੂੰ ਪਤਾ ਲੱਗਦਾ ਕਿ ਇਹ ਰਾਹੁਲ ਜਾਟ ਨੇ ਇਕੱਲੇ ਗੁਜਰਾਤ ਵਿੱਚ ਹੀ ਨਹੀਂ, ਮਹਾਰਾਸ਼ਟਰ, ਕਰਨਾਟਕਾ, ਤੇਲੰਗਾਨਾ, ਪੱਛਮੀ ਬੰਗਾਲ, ਜਾਣੀ ਕਈ ਰਾਜਾਂ ਦੇ ਵਿੱਚ ਵੱਡੀਆਂ ਵੱਡੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਸੀ, ਕਤਲ ਕੀਤੇ ਸੀ, ਬਲਾਤਕਾਰ ਕੀਤੇ ਸੀ।
ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਸੀ। ਇਹ ਜੋ ਰਾਹੁਲ ਜਾਟ ਸੀ, ਇਹ 2018-19 ਦੇ ਵਿੱਚ ਜੇਲ੍ਹ ਵੀ ਕੱਟ ਕੇ ਆਇਆ ਸੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਕਿਵੇਂ ਇੱਕ ਬੰਦਾ ਜੋ ਵਿਕਲਾਂਗ ਸੀ, ਜਿਸ ਉੱਤੇ ਸ਼ਾਇਦ ਕਿਸੇ ਨੂੰ ਸ਼ੱਕ ਵੀ ਨਹੀਂ ਹੁੰਦਾ ਸੀ, ਪਰ ਉਹ ਇੰਨਾ ਖੁੰਖਾਰ ਸੀ ਕਿ ਉਸ ਨੇ ਉਹਨਾਂ ਮਾਸੂਮਾਂ ਦਾ ਕਤਲ ਕਰ ਦਿੱਤਾ ਜਿਨ੍ਹਾਂ ਨੂੰ ਕੁਝ ਪਤਾ ਵੀ ਨਹੀਂ ਸੀ ਕਿ ਸਾਡੇ ਨਾਲ ਇਹ ਬੰਦਾ ਇਦਾਂ ਕਿਉਂ ਕਰ ਰਿਹਾ, ਕਿਸ ਕਾਰਨ ਕਰ ਰਿਹਾ, ਕਿਵੇਂ ਕੋਈ ਬੰਦਾ ਇੱਕ ਅਜਨਬੀ ਤੋਂ ਆਪਣਾ ਬਚਾਅ ਕਰ ਸਕਦਾ, ਕਿਉਂਕਿ ਜੇ ਤਾਂ ਉਸ ਨੂੰ ਲੱਗਦਾ ਕਿ ਉਸ ਦਾ ਅੱਗੇ ਦੁਸ਼ਮਣ ਹੈ, ਫਿਰ ਤਾਂ ਉਸ ਤੋਂ ਬਚਾਅ ਕੀਤਾ ਜਾ ਸਕਦਾ, ਪਰ ਇੱਕ ਵਿਕਲਾਂਗ ਬੰਦੇ ਤੇ ਤਾਂ ਸ਼ਾਇਦ ਕਿਸੇ ਨੂੰ ਸ਼ੱਕ ਵੀ ਨਹੀਂ ਹੁੰਦਾ ਕਿ ਇਹ ਐਦਾਂ ਕਰ ਸਕਦਾ ਹੈ। ਪਰ ਇਹ ਇੱਕ ਭੇੜੀਆ Serial killer ਸੀ ਜਿਸ ਨੇ ਕਈ ਕਤਲ ਕੀਤੇ ਤੇ ਕਈ ਮਾਸੂਮਾਂ ਦੇ ਨਾਲ ਬਲਾਤਕਾਰ ਕੀਤਾ। ਸੋ ਇਹੋ ਜਿਹੇ ਬੰਦੇ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।